ਕਾਗਜ਼ਾਂ ਵਰਗੀ ਰੂਹ ਵੇ ਸੱਜਣਾ, ਜੋ ਦਿਲ ਚਾਹੇ ਲਿਖ ਲੈ, ਵੱਲ ਤੂੰ ਵੀ ਕਿਤੇ ਮੁਹੱਬਤਾਂ ਦਾ ਸਾਡੇ ਵਾਂਗੂ ਸਿੱਖ ਲੈ। ਨਵੇਂ ਨਵੇਂ ਨੇ ਸੁਪਨੇ ਮੇਰੇ, ਨਵੇਂ ਨਵੇਂ ਨੇ ਸੁਪਨੇ ਮੇਰੇ, ਅਣਬਰੂਹੀ ਖੜ ਗਏ ਨੇ। ਸੱਜਰੇ ਸੱਜਰੇ ਨੈਣ ਕੁੜੀ ਦੇ, ਸੱਜਰ ਸਵੇਰੇ ਲੜ ਗਏ ਨੇ। ਸੱਜਰੇ ਸੱਜਰੇ ਨੈਣ ਕੁੜੀ ਦੇ, ਸੱਜਰ ਸਵੇਰੇ ਲੜ ਗਏ ਨੇ।
ਕਿਹਦੇ ਨਾਲ ਲੜ ਗਏ ਨੈਣ ਤੇਰੇ?
ਵੇ ਤੂੰ ਤਾਂ ਇੰਝ ਹੀ ਗੁੱਸਾ ਕਰਦਾ ਰਹਿਣਾ ਨਾ, ਇਹੋ ਜਿਹਾ ਮੈਂ ਕੀ ਬੋਲਤਾ? ਹੁਣ ਮੈਂ ਗਾਉਣ ਵਜਾਉਣ ਨਾ ਕਰਿਆ ਕਰਾਂ?
ਗਾਉਣ ਵਜਾਉਣ ਕਰ, ਮੈਂ ਤੈਨੂੰ ਰੋਕਦਾ ਥੋੜਾ ਵਾ, ਪਰ ਜਿਹੜੇ ਤੂੰ ਇਸ਼ਕ ਮੁਸ਼ਕ ਵਾਲੇ ਗਾਣੇ ਜੇ ਗਾਉਣ ਲੱਗ ਗਈ ਨਾ, ਮੈਨੂੰ ਐ ਲੱਗੀ ਜਾਂਦਾ ਕਿ ਤੂੰ ਮੇਰੇ ਹੱਥੋਂ ਨਿਕਲ ਜਾਣਾ।
ਵੇ ਤੇਰੇ ਨਾ ਮਨ ਦੇ ਵਿੱਚ ਵਹਿਮ ਪੈ ਗਿਆ ਏ। ਹੁਣ ਤੂੰ ਮੈਨੂੰ ਇੰਜ ਦੱਸ, ਜਾਣਾ ਨਹੀਂ ਆ? ਮੈਂ ਤਾਂ ਤਿਆਰ ਹੋ ਗਈ ਆ।
ਚੰਨੋ, ਮੈਂ ਆਂਦਾ ਸੀਗਾ ਅੱਜ ਰਹਿਣ ਦਿੰਨੇ ਆਪਾਂ, ਜਾਂਦੇ ਨਹੀਂ ਹੈਗੇ।
ਇਹ ਕਿਹੋ ਜਿਹੀਆਂ ਗੱਲਾਂ ਕਰਦਾ ਪਿਆ? ਨਹੀਂ ਹੁਣ ਜਾਣਾ ਨਹੀਂ ਏ?
ਯਾਰ ਨਹੀਂ ਜਾਣਾ, ਤੈਨੂੰ ਕਹਤਾ ਤੇ ਨਹੀਂ ਜਾਣਾ ਯਾਰ। ਜੇ ਤੈਨੂੰ ਜਾਣਾ ਦਿਲ ਕਰਦਾ ਨਾ, ਤੂੰ ਜਾ, ਤੂੰ ਕਰ ਲੈ ਗਾਣੇ ਰਿਕਾਰਡ।
ਨਹੀਂ ਜੇ ਇਹੋ ਜਿਹੇ ਹਾਲਾਤ ਰਹੇ ਤੇ ਆਪਣੇ ਚੁੰਨੂ ਮੁੰਨੂ ਕਿਵੇਂ ਪੜਨਗੇ? ਤੂੰ ਤੇ ਕੱਲ ਵਾਲੀਆਂ ਗੱਲਾਂ ਲੈ ਕੇ ਬੈਠਾ ਹੈ।
ਚੁੰਨੂ ਮੈਨੂੰ ਜਦੋਂ ਹੋਣਗੇ ਨਾ, ਉਹਨਾਂ ਬਾਰੇ ਫੇਰ ਸੋਚਾਂਗਾ। ਪਹਿਲਾਂ ਤੇਰੀ ਬੋਲੀ ਹੀ ਬਦਲੀ ਜਾਂਦੀ ਹੈ।
ਨਹੀਂ ਇਹੋ ਜਿਹਾ ਮੈਂ ਕੀ ਕਹਿ ਦਿੱਤਾ? ਜੇ ਉਹ ਵਿਚਾਰੇ ਸਰਦਾਰ ਨੇ ਆਪਣਾ ਭਲਾ ਸੋਚਿਆ ਤੇ ਤੂੰ ਤੇ ਐਵੇਂ ਬੋਲੀ ਜਾਂਦਾ ਬਸ। ਤੇਰੇ ਤੋਂ ਤਾਂ ਨਾ ਮੇਰੀ ਚੜ੍ਹਾਈ ਦੇਖੀ ਕੋਈ ਨਹੀਂ ਜਾਂਦੀ।
ਦੇਖਾਂਗੇ ਜਦੋਂ ਤੇਰੀ ਚੜ੍ਹਾਈ ਹੋਣੀ ਹੈ। ਹੂੰ, ਇਹ ਲੋਕ ਨੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਕਰਨਾ ਕਰਨਾ ਇਹਨਾਂ ਨੇ ਕੱਖ ਨਹੀਂ ਹੁੰਦਾ। ਚਾਰ ਪੈਸੇ ਲਵਾ ਕੇ ਆਪਣੇ ਜਿਹੜੇ ਪੱਲੇ ਆ, ਆਓ ਜਾਣਗੇ ਇੱਕ ਪਾਸੇ ਨੂੰ।
ਵੇੜਿਆ ਆ ਪੰਜੇ ਉਂਗਲਾਂ ਇੱਕੋ ਸਾਰ ਤੇ ਨਹੀਂ ਹੁੰਦੀਆਂ ਨਾ।
ਹੂੰ, ਇਹ ਕਹਾਵਤਾਂ ਹੀ ਨੇ, ਉਹ ਕੁਛ ਹੋ ਹੀ ਜਾਂਦਾ।
ਚੱਲ ਠੀਕ ਹੈ, ਹੁਣ ਜਦੋਂ ਤੇਰਾ ਮਨ ਹੀ ਨਹੀਂ ਕਰਦਾ, ਧੱਕਾ ਕਰਨ ਦਾ ਵੀ ਤੇਰੇ ਨਾਲ ਕੋਈ ਫਾਇਦਾ ਹੀ ਨਹੀਂ ਹੈ।
ਗੱਲ ਮੰਨਦੀ ਨਹੀਂ ਹੈਗੀ ਚੰਨੋ, ਮੈਨੂੰ ਡਰ ਲੱਗਦਾ ਅੜੀਏ, ਤੇਰੇ ਤੋਂ ਬਿਨਾ ਮੇਰਾ ਹੈ ਕੌਣ? ਜੇ ਤੂੰ ਹੀ ਗਵਾਚ ਗਈ, ਮੈਂ ਕਿਹਨੂੰ ਲੱਭਦਾ ਫਿਰਾਂਗਾ?
ਵੇੜਿਆ, ਏਦਾਂ ਕਿੱਦਾਂ ਹੋ ਸਕਦਾ ਏ ਕਿ ਮੈਂ ਤੈਨੂੰ ਛੱਡ ਕੇ ਚਲੀ ਜਾਊਂਗੀ? ਬੇਸ਼ੱਕ ਆਪਣੇ ਘਰ ਗਰੀਬੀ ਹੈ ਤਾਂ ਆਪਾਂ ਮਿਹਨਤ ਕਰਦੇ ਆ ਨਾ, ਤੇ ਫਿਰ ਤੂੰ ਏਦਾਂ ਦੀਆਂ ਗੱਲਾਂ ਕਿਉਂ ਸੋਚਦਾ ਏ?
ਚੱਲ ਠੀਕ ਹੈ, ਜੋ ਤੈਨੂੰ ਸਹੀ ਲੱਗਦਾ ਨਾ ਉਹ ਕਰ ਲੈ। ਤੂੰ ਬਾਅਦ ਚ ਆਖਣਾ ਏ ਕਿ ਮੈਨੂੰ ਜ਼ਿੰਦਗੀ 'ਚ ਤੂੰ ਕੁਛ ਕਰਨ ਨਹੀਂ ਦਿੱਤਾ ਹੈਗਾ, ਮੈਨੂੰ ਅੱਗੇ ਨਹੀਂ ਵਧਣ ਦਿੱਤਾ। ਜਾ ਵਧ ਲੈ ਜਿੰਨਾ ਕੁ ਵਧਿਆ ਜਾਂਦਾ ਤੇਰੇ ਤੋਂ।
ਏਦਾਂ ਏਦਾਂ ਬੋਲੇਗਾ ਤੂੰ ਮੈਨੂੰ? ਕਿਤੇ ਤਾਂ ਤੂੰ ਮੈਨੂੰ ਹੌਸਲਾ ਦੇਣਾ ਸੀ ਵੀ ਜਾ ਚੰਨੋ, ਮੈਂ ਤੇਰੇ ਨਾਲ ਖਲੋਤਾ ਹੀ, ਤੇ ਤੂੰ ਤੇ ਅੱਗੋਂ ਮੈਨੂੰ ਮਿਹਣੇ ਮਾਰਨ ਡਿਆ।
ਉਹ ਚੱਲ ਠੀਕ ਹੈ ਜਨਾਬ ਜੀ, ਗਾਓ ਗਾਣੇ ਹੁਣ ਹੱਸ ਕੇ ਕਹਾਂ।
ਜੇ ਇੰਜ ਭੈੜਾ ਜਿਹਾ ਬੂਥਾ ਕਰਕੇ ਨਾ ਮੈਨੂੰ ਭੇਜੇਗਾ, ਮੈਂ ਕੋਈ ਨਹੀਂ ਜਾਂਦੀ ਹੈਗੀ। ਮੈਂ ਇੰਜ ਕਰਦੀ ਆ, ਮੈਂ ਘਰੇ ਬੈਠ ਜਾਣੀ ਆ, ਤੂੰ ਕੱਲਾ ਹੀ ਚੱਲ ਜਾਇਆ ਕਰ।
ਉਹ ਇੰਜ ਨਿੱਕੀ ਨਿੱਕੀ ਗੱਲ ਤੇ ਨਾ ਰੁੱਸ ਕੇ ਬੈਠਿਆ ਕਰ, ਮੈਨੂੰ ਕੋਈ ਨਹੀਂ ਸੁਣਦਾ, ਕੋਈ ਸੁਣਦੇ ਤਾਂ ਸਾਰੇ ਤੈਨੂੰ ਹੀ ਆ।
ਚੱਲ ਠੀਕ ਹੈ, ਮੈਂ ਤੇਰੇ ਵਾਸਤੇ ਰੋਟੀ ਬਣਾਉਣ ਵਾਸਤੇ ਡੱਕੇ ਲੈ ਕੇ ਆਉਣੀ ਆ।
ਚੱਲ ਠੀਕ ਹੈ, ਜਾ। ਵੈਸੇ ਇਹਦੀ ਗੱਲ ਵੀ ਸਹੀ ਹੈ, ਜੇ ਵੱਡੀ ਕਲਾਕਾਰਨੀ ਬਣ ਗਈ, ਮੋਟੇ ਪੈਸੇ ਕਮਾਵਾਂਗੇ, ਸਾਡੀ ਤੇ ਜੂਨ ਸੁਧਰ ਜਾਣੀ ਹੈ। ਚਲੋ ਵੇਖਦੇ ਆ ਹੁਣ ਰੱਬ ਕੀ ਚਾਹੁੰਦਾ ਹੈ। ਐਨੇ ਮੈਂ ਪੂਰਾ ਬਿੰਦ ਝੱਟ ਆਰਾਮ ਕਰ ਲੈਣਾ।
ਕੀ ਕਹਿਣਾ?
ਆ ਤਾਂ ਤਾਇਆ ਜੀ ਤੁਸੀਂ ਮੈਨੂੰ ਟੋਬੇ ਕਿ ਨਹੀਂ ਲਏ?
ਓਏ ਇੱਥੇ ਹੀ ਰਹਿੰਦੇ ਨੇ, ਇਹਨਾਂ ਦਾ ਬਿਨਾਂ ਛੱਤ ਤੋਂ ਰਹਿੰਦੇ ਨੇ ਤੇ।
ਅੱਛਾ, ਟੋਬੇ ਦੇ ਰਹਿੰਦੇ ਆ, ਮਤਲਬ ਇਹਨਾਂ ਦਾ ਪੱਕਾ ਘਰ ਹੈ ਨਹੀਂ ਕੋਈ?
ਨਾ ਨਾ ਨਾ, ਰੱਬ ਰੱਬ ਕਰ, ਇਹਨਾਂ ਦਾ ਚਲਿਆਂ ਦਾ ਕਿੱਥੇ ਆ ਤੇ ਰੱਬ ਦੇ ਸਹਾਰੇ ਨੇ।
ਚੱਲ
ਇਹ ਤੇ ਹੁਣ ਤੁਹਾਡੇ ਨਾਲ ਹੀ ਜ਼ਿੰਦਗੀ ਬਦਲੇਗੀ ਇਹਨਾਂ ਦੀ, ਜੇ ਬਦਲੇਗੀ ਤਾਂ।
ਚਲੋ ਦੇਖਦੇ ਆ ਕੀ ਕਹਿੰਦੇ ਆ।
ਹਾਂ, ਨਹੀਂ ਮਿਲਾ ਦਿੰਦੇ ਆ, ਕਿਹੜੀ ਗੱਲ ਹੈ। ਠੀਕ ਹੈ ਨਾ, ਚੱਕਰ ਹੀ ਕੋਈ ਨਹੀਂ ਹੈਗਾ ਧਰਮ ਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਠੀਕ ਹੈ ਜੀ, ਤੁਸੀਂ ਦੱਸੋ।
ਅਹ ਤੁਹਾਡੀ ਉਹ ਵਾਈਫ ਨਹੀਂ ਹੈਗੀ ਉਰੇ, ਕਿੱਧਰ ਗਈ ਆ?
ਮੈਂ ਸਮਝਿਆ ਨਹੀਂ ਤੁਹਾਡੀ ਗੱਲ, ਕਿਹਨੂੰ ਪੁੱਛਦੇ ਹੋ ਤੁਸੀਂ?
ਘਰ ਵਾਲੀ।
ਅੱਛਾ, ਮੇਰੀ ਘਰ ਵਾਲੀ, ਉਹਨੂੰ ਮਿਲਣਾ ਸੀਗਾ ਤੁਸੀਂ?
ਹਾਂਜੀ ਹਾਂਜੀ ਹਾਂਜੀ, ਉਹਨੇ ਆਪਣੀ ਹੋਈ ਸੀ ਕੱਲ ਗੱਲ ਉਹਦੇ ਬਾਰੇ, ਆਪਣੇ Song ਬਾਰੇ, ਗਾਣੇ ਬਾਰੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਫਿਰ ਉਹ ਤੇ ਡੱਕੇ ਚੁੱਕਣ ਗਈ ਹੋਈ ਹੈ, ਘੰਟੇ ਤੱਕ ਆਊਗੀ, ਤੁਸੀਂ ਘੰਟੇ ਤੱਕ ਆ ਜਿਓ।
ਸਰਦਾਰ ਇੱਥੇ ਕਿੰਜ ਆ ਗਿਆ ਏ? ਮੈਨੂੰ ਲੱਗਦਾ ਨਾ ਇਹ ਜ਼ਰੂਰ ਉਹੀ ਕੰਮ ਆਇਆ ਹੋਣਾ। ਚੱਲ ਡੱਕੇ ਤਾਂ ਮੈਂ ਬਾਅਦ ਚੋਂ ਲੈ ਕੇ ਜਾਊਂਗੀ।
ਚੱਲੀਏ ਫਿਰ ਆਪਾਂ।
ਦੇਖ ਲੈ, ਪੱਕਾ ਹੀ ਘੰਟੇ ਤੱਕ ਆਣਗੇ।
ਹਾਂਜੀ, ਉਹਦਾ ਕੀ ਪਤਾ ਕਿੰਨੀ ਦੂਰ ਲੰਘ ਜੇ, ਡੱਕੇ ਕਿਹੜਾ ਨੇੜੇ ਮਿਲ ਜਾਂਦੇ ਆ, ਤੁਹਾਨੂੰ ਪਤਾ ਹੀ ਆ।
ਚੱਲ ਕੋਈ ਨਾ, ਅਸੀਂ ਘੰਟੇ ਤੱਕ ਆ ਜਾਂਗੇ।
ਉਹੀ ਗੱਲ ਹੈ, ਚਲ।
ਐ ਸਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੇ ਅੜਿਆ, ਤੈਨੂੰ ਇੰਜ ਨਹੀਂ ਪਤਾ ਮਹਿਮਾਨਾਂ ਨਾਲ ਕਿੱਦਾਂ ਗੱਲ ਕਰੀਦੀ ਏ? ਆ ਜਾਓ ਸਰਦਾਰ ਜੀ, ਬੈਠੋ। ਵੇ ਅੜਿਆ, ਖੜਾ ਹੋ ਜਾ।
ਇਹ ਤਾਂ ਕਹੀ ਜਾਂਦੇ ਸੀ ਘੰਟੇ ਤੱਕ ਆਉਂਗੇ।
ਉਹ ਸਰਦਾਰ ਜੀ, ਟਾਈਮ ਤੇ ਲੱਗ ਹੀ ਜਾਂਦਾ। ਡੱਕੇ ਲੈਣ ਗਈ ਸੀ ਰੋਟੀ ਬਣਾਉਣ ਵਾਸਤੇ, ਤੁਹਾਨੂੰ ਦੇਖਿਆ ਨਜ਼ਰ ਪਈ ਤੇ ਮੈਂ ਸੋਚਿਆ ਸਰਦਾਰ ਜੀ ਨੂੰ ਪਹਿਲਾਂ ਮਿਲ ਆਵਾਂ।
ਚਲੋ ਕੋਈ ਨਾ, ਆ ਬੈਠੋ ਤੁਸੀਂ।
ਸਰਦਾਰ ਜੀ, ਕੋਈ ਚਾਹ ਪਾਣੀ ਲੈ ਕੇ ਆਵਾਂ?
ਨਹੀਂ ਨਹੀਂ, ਕੋਈ ਲੋੜ ਨਹੀਂ ਹੈਗੀ।
ਸ਼ਾਇਦ ਤੁਹਾਨੂੰ ਸਾਡੇ ਗਰੀਬਾਂ ਦੀ ਚਾਹ ਕਿੱਥੇ ਪਸੰਦ ਹੈ।
ਨਹੀਂ ਜੀ, ਏਦਾਂ ਦੀ ਕੋਈ ਗੱਲ ਨਹੀਂ, ਤੁਸੀਂ ਤਾਂ ਨਾ ਛੋਟੀ ਛੋਟੀ ਗੱਲ ਦਿਲ ਤੇ ਲਾ ਜਾਂਦੇ ਹੋ। ਚਲੋ ਕੋਈ ਨਹੀਂ, ਫਿਰ ਵੀ ਤੁਸੀਂ ਕਹਿੰਦੇ ਹੋ ਤਾਂ ਪਾਣੀ ਪੀ ਲਾਂਗੇ।
ਵੇ ਅੜਿਆ, ਜਾ ਸਰਦਾਰ ਜੀ ਵਾਸਤੇ ਪਾਣੀ ਤੇ ਲੈ ਕੇ ਆ।
ਮੈਂ ਕਹਿੰਦਾ ਸੀਗਾ ਚੰਨੋ ਨਾਲੇ ਚਾਹ ਬਣਾ ਦੇ, ਤੂੰ ਲੈ ਆ।
ਨਹੀਂ ਨਹੀਂ, ਚਾਹ ਦੀ ਖੇਚਲ ਨਾ ਕਰੋ, ਬਸ ਪਾਣੀ ਲਿਆ ਦਿਓ।
ਜਾ ਲਿਆ ਦੇ ਅੜਿਆ ਪਾਣੀ।
ਠੀਕ ਹੈ,
ਬੈਠ ਜਾਓ ਤਾਇਆ ਜੀ ਤੁਸੀਂ ਵੀ।
ਸਰਦਾਰ ਜੀ, ਕਿਵੇਂ ਤੁਹਾਡਾ ਸਾਡੇ ਗਰੀਬਾਂ ਦੀ ਕੁੱਲੀ ਚ ਆਉਣਾ ਹੋਇਆ?
ਆਪਾਂ ਜਦੋਂ ਕੱਲ ਮਿਲੇ ਸੀ ਨਾ, ਤੁਸੀਂ ਗਾ ਰਹੇ ਸੀ, ਤਾਂ ਤੁਹਾਨੂੰ ਮੈਂ ਕਿਹਾ ਸੀ ਵੀ ਤੁਹਾਡੀ ਆਵਾਜ਼ ਬਹੁਤ ਵਧੀਆ। ਮੈਂ ਸੱਚੀ ਓ ਕਹਿ ਰਿਹਾ, ਅਸੀਂ ਨਾ ਇੱਕ ਫਿਲਮ ਕਰ ਰਹੇ ਹਾਂ, ਉਹਦੇ ਗਾਣੇ ਦੀ ਲੋੜ ਹੈ, ਤਾਂ ਕਰਕੇ ਆਏ ਹਾਂ ਤੁਹਾਡੇ ਨਾਲ ਗੱਲਬਾਤ ਕਰਨ।
ਸਰਦਾਰ ਜੀ, ਸੱਚੀ ਤੁਹਾਨੂੰ ਮੇਰੀ ਆਵਾਜ਼ ਬੜੀ ਲੱਗੀ, ਕਿਤੇ ਐਵੇਂ ਸਾਡੇ ਗਰੀਬਾਂ ਨਾਲ ਮਜ਼ਾਕ ਨਾ ਕਰਿਓ।
ਉਹ ਨਹੀਂ ਜੀ, ਐਵੇਂ ਦੀ ਕੋਈ ਗੱਲ ਨਹੀਂ, ਨਾਲੇ ਸਾਨੂੰ ਕੀ ਮਿਲੂਗਾ ਮਜ਼ਾਕ ਕਰਕੇ? ਜੇ ਤੁਹਾਡੇ 'ਚ ਕੋਈ ਕਲਾ ਹੈ ਤਾਂ ਹੀ ਅਸੀਂ ਤੁਹਾਡੇ ਘਰ ਆਏ ਹਾਂ।
ਮੈਂ ਤਾਂ ਆਖਿਆ ਸੀ ਅੜੀਏ ਨੂੰ ਵੀ ਸਰਦਾਰ ਜੀ ਨਾ ਬਹੁਤ ਵਧੀਆ ਬੰਦਾ ਹੈ। ਬਸ ਬਸ ਸਰਦਾਰ ਜੀ, ਹੁਣ ਮੇਰੇ ਸੁਪਨੇ ਪੂਰੇ ਕਰ ਦਿਓ।
ਉਹ ਦੇਖੋ ਜੀ, ਅਸੀਂ ਤਾਂ ਤੁਹਾਨੂੰ ਮੌਕਾ ਦੇਣਾ ਹੈ, ਅੱਗੇ ਸੁਪਨੇ ਪੂਰੇ ਕਰਨੇ ਤਾਂ ਉਸ ਮਾਲਕ ਦੇ ਹੱਥ ਆ।
ਇਹ ਤੇ ਗੱਲ ਤੁਹਾਡੀ ਸਹੀ ਹੈ।
ਬਾਕੀ ਅਸੀਂ ਤੁਹਾਨੂੰ ਇੰਨਾ ਯਕੀਨ ਜ਼ਰੂਰ ਦਿਵਾਉਂਦੇ ਹਾਂ, ਤੁਹਾਡਾ ਗਾਣਾ ਸੁਪਰ ਹਿੱਟ ਰਹੂਗਾ।
ਹੋ ਗਈ ਗੱਲ, ਚੱਲੀਏ ਆਪਾਂ ਹੁਣ ਕੰਮ ਤੇ ਵੀ ਜਾਣਾ ਹੀ।
ਵੇ ਅੜਿਆ, ਤੂੰ ਤੇ ਮੈਨੂੰ ਕਹਿੰਦਾ ਸੀ ਅੱਜ ਕਿਤੇ ਜਾਣਾ ਕੋਨੀ, ਤੇ ਹੁਣ ਤੂੰ ਕਹਿੰਦਾ ਕੰਮ ਤੇ ਜਾਣਾ ਹੈ।
ਨਾਲੇ ਜੀ ਅਜੇ ਆਪਣੀ ਗੱਲ ਹੋਈ ਨਹੀਂ,
ਹੁਣ ਕਿਹੜੀ ਗੱਲ ਰਹਿ ਗਈ ਸਰਦਾਰ ਜੀ,
ਤੁਸੀਂ ਦੱਸੋ ਨਾ ਇਹਨਾਂ ਨੂੰ, ਇਹਨਾਂ ਨੂੰ ਵੀ ਪਤਾ ਲੱਗੇ ਮੈਂ ਤੁਹਾਨੂੰ ਕੀ ਕਿਹਾ।
ਸਰਦਾਰ ਜੀ ਇੰਜ ਕਹਿੰਦੇ ਆ ਕਿ ਅਸੀਂ ਫਿਲਮ ਸ਼ੂਟ ਕਰਦੇ ਪਏ ਹਾਂ ਤੇ ਉਹਦੇ ਵਿੱਚ ਮੇਰੀ ਆਵਾਜ਼ ਚਾਹੀਦੀ ਹੈ।
ਤੁਸੀਂ ਗੱਲਾਂ ਹੀ ਕਰੀ ਜਾਂਦੇ ਹੋ, ਤੁਸੀਂ ਕੋਈ ਆਵਾਜ਼ ਬੂਝ ਨਹੀਂ ਲੈਣੀ ਹੈਗੀ, ਕਿਉਂ ਸਾਡਾ ਟਾਈਮ ਖਰਾਬ ਕਰਦੇ ਹੋ ਗਰੀਬਾਂ ਦਾ?
ਉਹ ਨਹੀਂ ਜੀ, ਟਾਈਮ ਖਰਾਬ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਮੈਂ ਤਾਂ ਅੱਜ ਇਹਨਾਂ ਨੂੰ ਲੈਣ ਹੀ ਆਇਆ, ਅੱਜ ਰਿਕਾਰਡਿੰਗ ਹੈ, ਕਿਉਂਕਿ ਮੇਰੇ ਕੋਲ ਵੀ ਟਾਈਮ ਹੈਗਾ, ਮੈਂ ਤਿੰਨ ਦਿਨ ਨੂੰ ਜਾਣਾ ਬਾਹਰ ਵਾਪਸ।
ਸ- ਸੱਚੀ ਸਰਦਾਰ ਜੀ?
ਹਾਂਜੀ।
ਵੇ ਅੜਿਆ, ਮੈਂ ਆਖਿਆ ਸੀ ਨਾ ਤੈਨੂੰ, ਸਰਦਾਰ ਜੀ ਬੜੇ ਵੱਡੇ ਲੋਕ ਹੈ, ਬੜੇ ਚੰਗੇ ਬੰਦੇ ਹੈ।
ਚੱਲੀਏ ਜੀ ਫਿਰ ਆਪਾਂ, ਟਾਈਮ ਮੇਰੇ ਕੋਲ ਵੀ ਬਹੁਤ ਘੱਟ ਹੈ, ਤਿੰਨ ਦਿਨ ਤੱਕ ਮੈਂ ਵਾਪਸ ਜਾਣਾ ਕੈਨੇਡਾ, ਤੇ ਆਪਾਂ ਅੱਜ ਹੀ ਰਿਕਾਰਡਿੰਗ ਆਪਾਂ ਕਰ ਲੈਂਦੇ ਹਾਂ ਚੱਲ ਕੇ।
ਠੀਕ ਹੈ ਜੀ, ਚਲੋ ਚੱਲਦੇ ਹਾਂ ਫਿਰ।
ਵੀ ਚੱਲਦੇ ਨਹੀਂ, ਮਤਲਬ ਇਹ ਨਹੀਂ ਜਾਣਾ ਇਕੱਲਾ, ਤੁਸੀਂ ਨਹੀਂ ਨਾਲ ਜਾਣਾ।
ਲਓ ਜੀ, ਮੇਰੀ ਘਰ ਵਾਲੀ ਹੈ, ਮੈਂ ਤੇ ਨਾਲ ਜਾਊਂਗਾ ਹੀ, ਨਾਲੇ ਮੈਂ ਐਵੇਂ ਕਿਵੇਂ ਤੋਰਦਾ, ਮੈਂ ਕਿਹੜਾ ਤੁਹਾਨੂੰ ਜਾਣਦਾ ਹੀ।
ਆ ਬੈਠੇ ਆ ਤਾਇਆ ਜੀ ਹੋਰ, ਇਹਨਾਂ ਨਾਲ ਕਰ ਲਓ ਗੱਲ ਤੁਸੀਂ।
ਉਹ ਘਬਰਾਨਾ ਕਾਹਤੋਂ ਪੁੱਤਰਾ? ਮੈਂ ਹੈਗਾ ਨਾ ਇਹਦਾ ਤਾਇਆ ਲੱਗਦਾ, ਇਹ ਆਪਣਾ ਪੁੱਤਰ ਏ, ਬਾਹਰੋਂ ਆਇਆ, ਠੀਕ ਹੈ ਨਾ? ਇਸ ਪਿੰਡ ਦਾ ਮੈਂ ਤਿੰਨ ਵਾਰੀ ਤੇ ਨੰਬਰਦਾਰ ਲੈ ਚੁੱਕਾ ਵਾਂ, ਮੈਨੂੰ ਕੌਣ ਨਹੀਂ ਜਾਣਦਾ? ਕਮਾਲ ਦੀ ਗੱਲ ਏ।
ਵੇ ਅੜਿਆ, ਇੰਜ ਕਿਉਂ ਕਰਦਾ ਏ? ਨਾਲੇ ਉੱਥੇ ਤੂੰ ਕਿਹੜਾ ਗਾਉਣਾ ਏ, ਗਾਉਣਾ ਤਾਂ ਮੈਂ ਹੀ ਹੈ ਨਾ। ਤੂੰ ਇੰਜ ਕਰ, ਪਿੰਡ ਚ ਗੇੜਾ ਮਾਰਿਆ, ਕੋਈ ਦਾਣਾ ਫੱਕਾ ਲਿਆ।
ਤੁਸੀਂ ਗੁੱਸਾ ਨਾ ਕਰੋ ਜੀ, ਅਸੀਂ ਤੁਹਾਨੂੰ ਜਾਣ ਕੇ ਨਹੀਂ ਛੱਡ ਰਹੇ, ਪਰ ਸਾਨੂੰ ਇੰਨਾ ਪਤਾ ਵੀ ਤੁਹਾਡੇ ਸਾਹਮਣੇ ਇਹਨਾਂ ਤੋਂ ਗਾਇਆ ਨਹੀਂ ਜਾਣਾ, ਫਿਰ ਉਹਦਾ ਕੀ ਫਾਇਦਾ ਵੀ ਸਾਡਾ ਕੰਮ ਵਧੀਆ ਨਾ ਹੋਏ।
ਠੀਕ ਹੈ ਜੀ।
ਤੁਸੀਂ ਐਂ ਕਰੋ, ਆਹ ਰੱਖੋ ਤੁਸੀਂ, ਫੜੋ, ਕੋਈ ਗੱਲ ਨਹੀਂ, ਤੁਸੀਂ ਹੋਰ ਲੈ ਲਓ ਜੀ, ਹੋਰ ਲੈਣੇ ਕੋਈ ਗੱਲ ਨਹੀਂ। ਬਾਕੀ ਅਸੀਂ ਪੇਮੈਂਟ ਤੁਹਾਨੂੰ ਬਾਅਦ ਚ ਦੇਵਾਂਗੇ। ਇਹ ਤਾਂ ਵੈਸੇ ਹੀ ਚਲੋ ਆਪਣਾ ਘਰ ਦਾ ਰਾਸ਼ਨ ਰੂਸ਼ਨ ਲੈ ਆਇਓ ਤੁਸੀਂ। ਚੱਲੀਏ ਜੀ ਹੁਣ ਆਪਾਂ। ਬਾਕੀ ਸਾਡੀ ਪੂਰੀ ਜ਼ਿੰਮੇਵਾਰੀ ਹੈ, ਤੁਹਾਡੇ ਕੋਲ ਸਾਡਾ ਕਾਰਡ ਵੀ ਹੈਗਾ।
ਠੀਕ ਹੈ, ਧਿਆਨ ਰੱਖਿਓ ਤੁਸੀਂ।
ਕੋਈ ਗੱਲ ਨਹੀਂ।
ਚੱਲ ਠੀਕ ਹੈ ਅੜਿਆ, ਮੈਂ ਛੇਤੀ ਵਾਪਸ ਆਵਾਂਗੀ, ਧਿਆਨ ਰੱਖੀ।
ਠੀਕ ਹੈ।
ਇੱਧਰੋਂ ਲੰਘ ਜਾ।
ਮੈਂ ਤੇ ਕੱਲਿਆਂ ਵੀ ਤੇਰੇ ਨਾਲ ਗੱਲਾਂ ਕਰਾਂ, ਤੂੰ ਮੁਹੱਬਤਾਂ ਸਿਖਾਈਆਂ ਅਸੀਂ ਭੁੱਲੀਏ ਕਿਵੇਂ। ਕਹਿ ਕੇ ਹਮਦਮ ਕਦੀ ਤੇ ਕਦੀ ਬਾਵਰਾ, ਤੂੰ ਮੁਹੱਬਤਾਂ ਸਿਖਾਈਆਂ ਅਸੀਂ ਭੁੱਲੀਏ ਕਿਵੇਂ।
ਸਰਦਾਰ ਜੀ,
ਆ ਜਾਓ ਬੀਬਾ ਜੀ, ਬੈਠੋ।
ਇਹ ਤੁਹਾਡਾ ਘਰ ਬੜਾ ਹੀ ਸੋਹਣਾ ਹੈ।
ਕੋਈ ਨਾ, ਆ ਤੁਸੀਂ ਬੈਠੋ। ਨਾਲੇ ਇਹ ਘਰ ਨਹੀਂ, ਇਹਨੂੰ ਮਿਊਜ਼ਿਕ ਸਟੂਡੀਓ ਕਹਿੰਦੇ ਆ। ਆ ਉੱਪਰ ਬੈਠੋ ਇੱਧਰ।
ਅ, ਅ, ਸਰਦਾਰ ਜੀ, ਇ- ਇੱਥੇ ਬੈਠਾ?
ਹੋਰ ਕਾਹਨੂੰ ਤੁਸੀਂ ਨੀਚੇ ਬੈਠੋ, ਉੱਪਰ ਬੈਠੋ। ਕੋਈ ਨਹੀਂ, ਆਪਣਾ ਹੀ ਹੈ।
ਸਰਦਾਰ ਜੀ, ਮੈਂ ਤਾਂ ਬੜੀ ਭਾਗਾਂ ਵਾਲੀ ਆ ਜਿਹੜਾ ਐਡੇ ਸੋਹਣੇ ਘਰ ਦੇ ਵਿੱਚ ਆਈ ਆ ਤੁਹਾਡੇ ਨਾਲ।
ਉਹ ਬੀਬਾ ਜੀ, ਇਹ ਘਰ ਨਹੀਂ ਹੈਗਾ, ਇਹ ਮਿਊਜ਼ਿਕ ਸਟੂਡੀਓ ਹੈ।
ਜੇ ਮੇਰਾ ਚੰਨਾ ਆਉਂਦਾ ਨਾ, ਉਹਨੇ ਬੜੇ ਹੀ ਖੁਸ਼ ਹੋ ਜਾਣਾ ਸੀ ਇਹ ਤੁਹਾਡਾ ਘਰ ਦੇਖ ਕੇ। ਸ- ਸਰਦਾਰ ਜੀ, ਕੀ ਕੀ ਹੁੰਦਾ? ਜਰਾ ਦੁਬਾਰੇ ਬੋਲਿਓ।
ਬੀਬਾ, ਜਿੰਨੇ ਵੀ ਗਾਣੇ ਬਣਦੇ ਆ ਨਾ, ਰਿਕਾਰਡ ਹੁੰਦੇ ਆ, ਉਹ ਇੱਥੇ ਹੁੰਦੇ ਆ। ਮੇਰਾ ਕਹਿਣਾ ਬਣਦੇ ਆ ਜਿਹੜੇ, ਉਹ ਇਸ ਦੇ ਅੰਦਰ ਹੀ ਬਣਦੇ ਆ।
ਅੱਛਾ ਅੱਛਾ,
ਇਸ ਨੂੰ ਮਿਊਜ਼ਿਕ ਸਟੂਡੀਓ ਕਹਿੰਦੇ ਆ।
ਠੀਕ ਹੈ ਠੀਕ ਹੈ। ਉਹ ਮੈਂ ਕਦੀ ਵੇਖਿਆ ਨਹੀਂ ਹੈ ਨਾ ਇੰਨਾ ਸੋਹਣਾ ਘਰ, ਤਾਂ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਚਲੋ ਕੋਈ ਨਾ, ਤੇ ਹੁਣ ਆਪਾਂ ਫਿਰ ਕੰਮ ਕਰ ਲਈਏ।
ਹਾਂ, ਮੈਂ ਉਹੀ ਗਾਣਾ ਗਾਵਾਂ ਜਿਹੜਾ ਪਿੰਡ 'ਚ ਗਾਉਂਦੀ ਸੀ, ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ। ਇਹੀ ਗਾਣਾ ਗਾ ਦਿੰਦੀ ਹਾਂ, ਮੈਨੂੰ ਇਹੀ ਹੀ ਆਉਂਦਾ ਹੈ।
ਉਹ ਨਹੀਂ ਬੀਬਾ ਜੀ, ਆਪਾਂ ਪੁਰਾਣਾ ਕੋਈ ਗਾਣਾ ਨਹੀਂ ਗਾਣਾ। ਗਾਣਾ ਵੀ ਤੁਹਾਨੂੰ ਅਸੀਂ ਦੇਵਾਂਗੇ, ਸਾਰਾ ਕੁਝ ਅਸੀਂ ਦੱਸਾਂਗੇ ਤੁਹਾਨੂੰ।
ਅੱਛਾ, ਇਹ- ਇਹਦੇ ਵਿੱਚ ਗਾਣਾ ਹੀ ਮੈਂ।
ਉਹ ਕੋਈ ਨਾ ਬੀਬਾ ਜੀ, ਤੁਹਾਨੂੰ ਸਾਰੀ ਗੱਲ ਦੱਸ ਦਾਂਗੇ ਹੌਲੀ ਹੌਲੀ, ਤੁਸੀਂ ਇੰਨੇ ਉਤਾਵਲੇ ਨਾ ਹੋਵੋ। ਪੰਜਾਬੀ ਆਉਂਦੀ ਹੈ ਤੁਹਾਨੂੰ?
ਠੀਕ ਹੈ ਸਰ।
ਸਰਦਾਰ ਜੀ, ਮੈਂ ਪੜ੍ਹੀ ਲਿਖੀ ਨਹੀਂ ਆ। ਉਹ ਕੀ ਹੈ ਨਾ, ਸਾਡੇ ਘਰ ਦੇ ਵਿੱਚ ਬੜੀ ਜ਼ਿਆਦਾ ਗਰੀਬੀ ਸੀ, ਤਾਂ ਮੇਰੇ ਮਾਂ-ਬਾਪ ਮੈਨੂੰ ਪੜ੍ਹਾ ਤੇ ਨਹੀਂ ਸਕੇ। ਇੱਕ ਮੇਰਾ ਚੰਨਾ ਸੀ, ਇਹ ਤੇ ਮੈਨੂੰ ਗਲੀ ਗਲੀ ਗੇੜੇ ਦਵਾਉਂਦਾ ਰਹਿੰਦਾ ਹੈ।
ਚਲੋ ਕੋਈ ਨਾ, ਆ ਮੈਂ ਤੁਹਾਨੂੰ ਸੁਣਾਉਣਾ ਬੋਲ, ਠੀਕ ਹੈ, ਗਾਣੇ ਦੇ, ਤੇ ਅੱਜ ਆਪਾਂ ਤਿਆਰੀ ਕਰਾਂਗੇ ਤੇ ਬਾਅਦ 'ਚ ਆਪਾਂ ਫਾਈਨਲ ਡਬਿੰਗ ਕਰਾਂਗੇ।
ਕੀ ਕੀ
ਤੇਰਾ ਨਾਂ ਲੈਂਦੀ ਸੱਜਣਾ, ਟਿਕ ਕੇ ਨਾ ਬਹਿੰਦੀ ਸੱਜਣਾ, ਕਿੱਥੇ ਗਵਾਚੀ ਰਹਿੰਦੀ ਦੁਨੀਆ ਮੈਨੂੰ ਕਹਿੰਦੀ ਸੱਜਣਾ। ਮਰ ਜਾ ਮੈਂ ਮਰ ਜਾ ਸੱਜਣਾ, ਸੱਚੀ ਕੁਝ ਕਰ ਜਾ ਸੱਜਣਾ, ਦਿਲ ਮੇਰਾ ਆਖੀ ਜਾਂਦਾ ਸਭ ਕੁਝ ਹੀ ਹਰ ਜਾ ਸੱਜਣਾ। ਚਲੋ ਠੀਕ ਹੈ, ਅੱਜ ਲਈ ਇੰਨਾ ਹੀ ਕਾਫੀ ਹੈ, ਹੁਣ ਤੁਸੀਂ ਜਾ ਸਕਦੇ ਹੋ।
ਠੀਕ ਹੈ ਸਰਦਾਰ ਜੀ।
ਤੇ ਆਪਾਂ ਇੱਕ ਸਨੈਪ ਲੈ ਲਈਏ, ਮਤਲਬ ਫੋਟੋ ਖਿੱਚ ਲਈਏ ਆਪਾਂ।
ਹਾਂਜੀ ਹਾਂਜੀ, ਤੁਸੀਂ ਫੋਟੋ ਖਿੱਚ ਲਓ।
ਵਧੀਆ ਲੱਗਿਆ ਨਾ?
ਹਾਂਜੀ, ਮੈਨੂੰ ਬੜਾ ਹੀ ਵਧੀਆ ਲੱਗਿਆ।
ਚੱਲ ਇੱਧਰ ਵੇਖੋ ਕੈਮਰੇ 'ਚ, ਥੋੜ੍ਹਾ ਨੇੜੇ ਹੋ ਜਾ। ਸੋਹਣੀ ਹੈ ਨਾ?
ਓ ਮੈਨੂੰ ਤੇਰਾ ਤੇਰਾ ਮੈਨੂੰ ਪਿਆਰ ਚਾਹੀਦਾ, ਉਹ ਚਾਹੀਦਾ ਨੀ ਤੇਰਾ ਏ ਬਦਲ ਵੇਲੀਆ।
ਹਾਂਜੀ ਸਰਦਾਰ ਜੀ, ਬੜੀ ਸੋਹਣੀ।
ਜੀ ਸਾਨੂੰ ਪਿਆਰ ਹੋਇਆ ਤੇਰੇ ਤੋਂ ਵਾਰ ਹੋਇਆ, ਜੀ ਪਹਿਲੀ ਵਾਰ ਹੋਇਆ ਤੇਰੇ ਨਾਲ ਸੋਹਣਿਆ।
ਸਿਖਰ ਦੁਪਹਿਰਾਂ ਵਿੱਚ ਵੀ ਕਾਹਤੋਂ ਖੋ ਗਿਆ ਏ ਤੂੰ ਦਿਲਦਾਰਾ, ਵੇ ਤੇਰੇ ਬਿਨਾਂ ਕੌਣ ਸਾਡਾ ਏ, ਕਿੱਥੋਂ ਹੋਣਾ ਸਾਡਾ ਚੰਨਾ ਵੇ ਗੁਜ਼ਾਰਾ।
ਵੇ ਅੜਿਆ, ਤੂੰ ਤਾਂ ਇਕੱਲੇ ਹੀ ਗਾਣੇ ਗਾਈ ਜਾਂਦਾ ਹੈ, ਵੇ ਮੈਨੂੰ ਵਧਾਈ ਤੇ ਦੇ ਦੇ।
ਕਿਸ ਗੱਲ ਦੀ ਵਧਾਈ ਦੇਵਾਂ ਤੈਨੂੰ ਚੰਨਾ?
ਇੰਨੀ ਵੱਡੀ ਖੁਸ਼ੀ ਦੀ ਗੱਲ ਹੈ ਆਪਣੇ ਲਈ, ਤੇ ਤੂੰ ਆਖਦਾ ਏਂ ਕਿਸ ਗੱਲ ਦੀ ਵਧਾਈ ਦੇਵਾਂ।
ਚੱਲ ਮੁਬਾਰਕਾਂ ਤੈਨੂੰ, ਰੱਬ ਤੈਨੂੰ ਵੱਡੀ ਸਾਰੀ ਸਟਾਰ ਬਣਾਵੇ। ਕਿਵੇਂ ਰਿਹਾ ਤੇਰਾ ਕੰਮ?
ਮੇਰੇ ਕੰਮ ਤੇ ਨਾ ਬਹੁਤ ਹੀ ਵਧੀਆ ਰਿਹਾ। ਤੈਨੂੰ ਪਤਾ, ਸਰਦਾਰ ਨਾ ਬੜੇ ਵਧੀਆ ਲੋਕ ਸੀਗੇ, ਉਹਨਾਂ ਨੇ ਤਾਂ ਮੈਨੂੰ ਇੰਨਾ ਕੁਝ ਖਵਾਇਆ ਪਿਲਾਇਆ, ਮੈਂ ਤਾਂ ਕਦੇ ਜ਼ਿੰਦਗੀ ਵਿੱਚ ਨਹੀਂ ਸੀ ਵੇਖਿਆ।
ਚੱਲ ਵਧੀਆ ਆ, ਤੇਰੀ ਆਵਾਜ਼ ਨੇ ਤੈਨੂੰ ਕਿਤੇ ਤੱਕ ਤਾਂ ਲੈ ਕੇ ਗਿਆ।
ਸੱਚੀ ਅੱਜ ਨਾ ਮੈਨੂੰ ਬੜੀ ਖੁਸ਼ੀ ਹੁੰਦੀ ਪਈ ਹੈ ਕਿ ਨਾ ਤੁਸੀਂ ਨਾ ਮੈਨੂੰ ਮੌਕਾ ਦਿੱਤਾ ਅੱਗੇ ਵਧਣ ਦਾ।
ਚੱਲ ਕੋਈ ਗੱਲ ਨਹੀਂ, ਮੈਂ ਤੇ ਕੁਛ ਨਹੀਂ ਕਰ ਸਕਿਆ ਜ਼ਿੰਦਗੀ 'ਚ, ਨਾਲੇ ਤੂੰ ਤੇ ਕੁਛ ਕੀਤਾ।
ਮੈਨੂੰ ਇੰਜ ਕਿਉਂ ਲੱਗਦਾ ਅੜਿਆ ਕਿ ਤੂੰ ਮੇਰੀ ਖੁਸ਼ੀ ਦੇ ਵਿੱਚ ਖੁਸ਼ੀ ਨਹੀਂ ਹੈਗਾ?
ਨਹੀਂ ਨਹੀਂ, ਮੈਂ ਬਹੁਤ ਖੁਸ਼ ਹਾਂ, ਤੈਨੂੰ ਉਂਝ ਹੀ ਲੱਗਦਾ ਮੈਂ ਸੌਂ ਗਿਆ ਸੀਗਾ ਨਾ, ਤਾਂ ਕਰਕੇ ਨੀਂਦ ਦੀ ਚੜੀ ਪਈ ਆ ਦਿਮਾਗ ਨੂੰ।
ਅੱਛਾ, ਤੇ ਤੂੰ ਘਰਾਂ ਵਿੱਚ ਨਹੀਂ ਗਿਆ? ਤੈਨੂੰ ਕਿਹਾ ਸੀ ਦਾਣਾ ਫੱਕਾ ਲੈ ਆਈ।
ਉਹ ਪੈਸੇ ਦੇ ਗਏ ਸੀਗੇ, ਹੁਣ ਕੀ ਲੋੜ ਹੈ ਦਾਣੇ ਫੱਕੀ ਲੈਣ ਦੀ, ਨਾਲੇ ਤੂੰ ਵੀ ਤਾਂ ਪੈਸੇ ਕਮਾ ਕੇ ਲਿਆਈ ਹੋਣੀ ਹੈ।
ਹਾਂ, ਇਹ ਵੀ ਤੇਰੀ ਗੱਲ ਸਹੀ ਹੈ। ਸਰਦਾਰ ਜੀ ਨੇ ਆਖਿਆ ਹੈ ਕਿ ਮੈਂ ਇੱਕ ਅੱਧੇ ਦਿਨ ਵਿੱਚ ਨਾ ਪੈਸੇ ਤੁਹਾਨੂੰ ਦੇ ਦੇਵਾਂਗਾ।
ਠੀਕ ਹੈ।
ਹੁਣ ਤਾਂ ਨਾ ਸੱਚੀ ਮੈਂ ਵੱਡੇ ਵੱਡੇ ਸੁਪਨੇ ਲੈਣ ਲੱਗ ਗਈ ਹਾਂ। ਹੁਣ ਤਾਂ ਮੈਨੂੰ ਇੰਜ ਲੱਗਦਾ ਕਿ ਛੇਤੀ ਤੋਂ ਛੇਤੀ ਨਾ ਆਪਣਾ ਘਰ ਬਣ ਜਾਣਾ ਹੈ ਤੇ ਚੁੰਨੂ ਮੁੰਨੂ ਦੇ ਆਉਣ ਤੋਂ ਪਹਿਲਾਂ ਨਾ ਆਪਾਂ ਬਾਹਰ ਵੀ ਚਲੇ ਜਾਣਾ ਹੈ।
ਚੱਲ ਠੀਕ ਹੈ, ਹੁਣ ਤੂੰ ਮੇਰੇ ਲਈ ਕੁਛ ਬਣਾ ਲੈ, ਮੈਨੂੰ ਭੁੱਖ ਬੜੀ ਲੱਗੀ ਹੈ।
ਹਾਂ, ਮੈਂ ਤੇ ਉੱਥੇ ਖਾ ਆਈ ਹਾਂ, ਮੈਨੂੰ ਤੇ ਭੁੱਖ ਨਹੀਂ ਹੈਗੀ, ਤੇ ਤੇਰੇ ਲਈ ਮੈਂ ਬਣਾ ਲੈਂਦੀ ਹਾਂ। ਮੈਨੂੰ ਲੱਗਦਾ ਨਾ ਅੱਜ ਕੋਈ ਵੱਡਾ ਤੂਫਾਨ ਆਏਗਾ। ਦੇਖਿਆ, ਰੱਬ ਵੀ ਬੜਾ ਖੁਸ਼ ਹੈ ਆਪਣੇ ਤੇ।
ਚੱਲ ਤੂੰ ਬਣਾ ਦੇ ਫਿਰ ਮੇਰੇ ਲਈ।
ਉਹ ਸਾਰਾ ਕੁਝ ਸੱਜਣਾ ਦੇ ਹੱਥ ਸੀ, ਉਹ ਜੇ ਚਾਹੁੰਦੇ ਪੈਂਦੀਆਂ ਨਾ ਦੂਰੀਆਂ, ਉਹ ਜਿੱਥੇ ਵੀ ਖੜਾਇਆ ਉਹਨੇ ਖੜਿਆ, ਉਹ ਅਸੀਂ ਕਦੇ ਨੀ ਗਿਣਾਈਆਂ ਮਜਬੂਰੀਆਂ।
ਸੱਜਣਾ ਵੇ ਤੇਰੇ ਸ਼ਹਿਰ ਦੀ ਸਾਨੂੰ ਬੜੀ ਚੰਗੀ ਲੱਗਦੀ ਹਵਾ, ਬੇਮੁਖ ਤੇਰਾ ਸੱਚੀ ਜਾਪਦਾ, ਸਾਨੂੰ ਜਾਪਦਾ ਏ ਤੂੰ ਤਾਂ ਖੁਦਾ।
ਵੇ ਅੜਿਆ ਵੇ, ਐਵੇਂ ਸਾਰਾ ਦਿਨ ਗਾਣੇ ਗਾਉਣਾ ਰਹਿਣਾ। ਆ ਲੈ ਰੋਟੀ ਖਾ।
ਚੰਨੋ, ਮੈਂ ਕਹਿੰਦਾ ਸੀਗਾ ਮੈਂ ਤਾਂ ਕਿੰਨਾ ਲੇਟ ਆਇਆ ਹੋਣਾ, ਤੂੰ ਤਾਂ ਰੋਟੀ ਖਾ ਲੈਂਦੀ ਅੜੀਏ, ਕਾਹਦੇ ਵਾਸਤੇ ਭੁੱਖੀ ਮਰਦੀ ਹੁੰਨੀ ਆ?
ਤੈਨੂੰ ਪਤਾ ਤੇ ਹੈਗਾ ਕਿ ਤੇਰੇ ਬਿਨਾਂ ਮੇਰੇ ਇੱਕ ਬੁਰਕੀ ਵੀ ਕੋਈ ਨਹੀਂ ਲੰਘਦੀ, ਤੇ ਮੈਂ ਤੇਰੇ ਬਿਨਾਂ ਕਿਵੇਂ ਰੋਟੀ ਖਾ ਲੂੰਗੀ?
ਉਹ ਜੇ ਕੱਲ ਨੂੰ ਮੈਂ ਮਰ ਗਿਆ ਫੇਰ ਵੀ ਤਾਂ ਕੱਲੀਆਂ ਖਾਇਆ ਕਰਨਗੀਆਂ ਰੋਟੀਆਂ।
ਨਾ ਨਾ ਅੜਿਆ, ਐਵੇਂ ਦਾ ਨਾ ਬੋਲ ਬੋਲਿਆ ਕਰ, ਮੇਰੀ ਤਾਂ ਜਾਨ ਹੀ ਨਿਕਲ ਜਾਂਦੀ ਹੈ ਜਦੋਂ ਤੂੰ ਐਵੇਂ ਬੋਲਦਾ। ਤੇਰੇ ਨਾਲੋਂ ਪਹਿਲਾਂ ਨਾ ਰੱਬ ਮੈਨੂੰ ਚੱਕ ਲਵੇ।
ਉਹ ਬਸ ਕਰ, ਰਹਿਣ ਦਿਆ ਕਰ, ਉਹ ਤੇਰੇ ਨਾਲ ਹੀ ਤਾਂ ਜਹਾਨ ਹੈ ਮੇਰਾ, ਤੇਰੇ ਬਿਨਾਂ ਤਾਂ ਅਸੀਂ ਵੀ ਕੱਖ ਦੇ ਨਹੀਂ ਹੈਗੇ।
ਚੱਲ ਹੁਣ ਰੋਟੀ ਖਾ ਲੈ, ਠੰਡੀ ਹੋ ਜਾਏਗੀ।
ਰੋਟੀਆਂ ਖਾ ਲੈਂਦੀ ਆ, ਤੂੰ ਵੀ ਤੇ ਖਾ ਰੋਟੀ। ਚੰਨੋ, ਤੈਨੂੰ ਚੰਗਾ ਲੱਗਦਾ ਮੇਰੇ ਨਾਲ ਫਿਰਨਾ?
ਮੈਨੂੰ ਬਹੁਤ ਚੰਗਾ ਲੱਗਦਾ ਹੈ ਤੇਰੇ ਨਾਲ ਫਿਰਨਾ।
ਚੱਲ ਸ਼ੁਕਰ ਹੈ ਪਰਮਾਤਮਾ ਦਾ, ਸਾਡੇ ਨਾਲ ਫਿਰਨਾ ਕਿਸੇ ਨੂੰ ਤੇ ਚੰਗਾ ਲੱਗਿਆ।
ਤੁਹਾਡਾ ਮਤਲਬ ਕੀ ਹੈ ਕਹਿਣ ਦਾ? ਹੋਰ ਕਿੰਨੀਆਂ ਕੁ ਫਿਰਦੀਆਂ ਨੇ ਤੁਹਾਡੇ ਨਾਲ?
ਕੋਈ ਨਹੀਂ ਫਿਰਦਾ, ਤੈਨੂੰ ਉਂਝ ਹੀ ਲੱਗਦਾ, ਤੇਥੋਂ ਬਿਨਾਂ ਮੈਨੂੰ ਕੋਈ ਨਹੀਂ ਉੱਠਦਾ ਹੈਗਾ, ਇਹ ਤਾਂ ਤੂੰ ਹੀ ਹੈ ਜਿਹੜਾ ਮੇਰਾ ਖਿਆਲ ਰੱਖ ਲੈਂਦੀ ਆ।
ਹੂੰ, ਕੋਈ ਵੇਖ ਕੇ ਤੇ ਦਿਖਾਵੇ ਨਾ ਤੇਰੇ ਵੱਲ, ਅੱਖਾਂ ਨਾ ਕੱਢ ਲਈਆਂ ਤੇ ਮੈਂ ਉਹਦੀਆਂ।
ਹੁਣ ਤੂੰ ਪਹਿਲਾਂ ਨਾਲੋਂ ਬਦਲ ਗਈ ਹੈ ਚੰਨੋ, ਹੁਣ ਤੈਨੂੰ ਨਾ ਪਰ ਲੱਗ ਗਿਆ ਤੇ ਤੂੰ ਛੇਤੀ ਉਡਾਰੀ ਮਾਰ ਜਾਣਾ।
ਕਿਉਂ ਸਸਤਾ ਤੇਰਾ ਦਾਮ ਹੋਇਆ, ਕਿਉਂ ਉਹਦੇ ਲਈ ਤੂੰ ਆਮ ਹੋਇਆ, ਉਹ ਨੀ ਸਾਬਿਤ ਕਰ ਦਿੱਤਾ।